ਆਹ ਹੁਣ ਸਾਫ ਸਫਾਈਆ ਹੋ ਜੇ ਨਾ ਤੇ ਤਾਂ ਹੀ ਤੂੜੀ ਸੁੱਟੀ ਜਾਣੀ ਇੱਥੇ। ਉਹ ਉੱਤੇ ਰਹਿ ਗਈ, ਰਘਬੀਰ ਨੂੰ ਆਖੂ ਉਹ ਲਾ ਲਾ।
ਕੀ ਆ?
ਮੈਂ ਆਖਣ ਡਿਆ ਵੀ ਆ ਅੰਦਰ ਸਾਫ਼ ਹੋ ਜਾਂਦਾ ਹੁਣ ਤੇ ਫੇਰ ਹੀ ਤੂੜੀ ਸੁੱਟੀ ਜਾਣੀ ਆ।
ਆਹੋ।
ਤੇ ਰਘਬੀਰ ਨੂੰ ਮੈਂ ਕਿਹਾ ਕਹਿੰਦੇ ਆ ਵੀ ਤੂੰ ਬੰਦਾ ਆਖ ਲਾ ਤੇ ਇਕੱਲੇ ਰਘਬੀਰ ਨੇ ਵੀ ਕੀ ਕਰਨਾ ਵਾ, ਇਕੱਲੇ ਬੰਦੇ ਵਾਸਤੇ।
ਆਹੋ। ਨਹੀਂ, ਬੜਾ ਔਖਾ ਵਾ ਕਿ ਤੁਹਾਨੂੰ ਵੀ ਫੜਕ ਪੈਣੀ ਆ।
ਤੇ ਮੈਂ ਤੇ ਚਲੋ ਬਾਹਰ ਅੰਦਰ ਦਾ ਡੰਗਰਾਂ ਦਾ ਹੀ ਕਰ ਲੂੰ, ਇੰਨਾ ਬੜਾ ਵਾ, ਤੇ ਰਘਬੀਰ ਦੇ ਬੰਦਾ ਨਾਲ ਲੈ ਕੇ ਸਾਫ਼ ਸਫਾਈਆ ਕਰ ਲੇ। ਹੁਣ ਅੱਗਾ ਹੀ ਉਹ ਮੁੰਡਾ ਹੀ ਉਹ ਅੱਗੇ ਸਾਡੇ ਦਾ ਚਲੋ ਮਾੜਾ ਮੋਟਾ ਤੇ ਕਰਾਉਂਦਾ ਸੀ, ਇਕੱਠੇ ਹੋਏ ਸੀ ਮਹਾ ਕਿਤੇ, ਤੇ ਉਹ ਬੱਜਾ ਰਾਤ ਹੋ ਕੇ ਬਹਿ ਗਿਆ।
ਬਹਿ ਗਿਆ ਵਾ।
ਹੈਂ?
ਅੱਗੇ ਹੁੰਦਾ ਸੀ ਮੁੰਡਿਆਂ ਨੇ ਮੁੰਡਿਆਂ ਨੂੰ ਸੱਦ ਲੈਣਾ, ਇੱਕ ਦੂਜੇ ਦੇ ਕੰਮ ਕਰਾ ਲੈਣੇ। ਹੁਣ ਅੱਜ ਕੱਲ ਕਿਸੇ 'ਚ ਇੰਨੀ ਤਾਕਤ ਹੀ ਹੈ ਨੀ ਗੀ, ਨਾ ਕੋਈ ਕਿਸੇ ਦੇ ਹੁਣ ਆਖੇ ਲੱਗਦਾ ਵਾ।
ਨਹੀਂ ਨਹੀਂ, ਹੁਣ ਨਹੀਂ, ਉਹ ਸਮਾਂ ਬਦਲ ਗਿਆ ਵਾ।
ਬਦਲ ਗਿਆ ਵਾ।
ਹੁਣ ਨਹੀਂ ਕੋਈ ਕਿਸੇ ਦੇ ਆਖੇ ਨਹੀਂ ਲੱਗਦਾ। ਜੇ ਕਿਸੇ ਨੂੰ ਆਖੀਏ ਨਾ ਉਹ ਪੱਠੇ ਚਕਾ ਜਾ, ਉਹ ਕਹਿੰਦਾ ਜਿਹੜਾ ਪਿੱਛੇ ਆਉਂਦੇ ਉਹ ਕੋਈ ਚੁੱਕ ਲਾ। ਉਹਨੂੰ ਬੰਦਾ ਪੁੱਛੇ ਵੀ ਜਿਹੜਾ ਪਿੱਛੇ ਆਉਂਦਾ ਉਹਨੂੰ ਨਾ ਛੇਤੀ ਉਦੋਂ ਤੈਨੂੰ ਛੇਤੀ ਨਹੀਂ।
ਆ ਉਹ ਸਾਡੇ ਨਾਲੋਂ ਵੀ ਜ਼ਿਆਦਾ ਕਾਹਲਾ ਹੋਣਾ ਕਿ ਇੱਕ ਦੂਜੇ ਨਾਲ।
ਹਾਂ, ਤੇ ਕੀ?
ਤੇ ਮੈਂ ਕਿਹਾ ਹੁਣ ਸੁਣੀ ਗੱਲ ਅਮਰਤ ਦੇ ਵਿਆਹ ਦਾ ਚੱਲਣ ਡਿਆ ਗੱਲ ਵੀ ਇਹ ਵਿਆਹ ਵਾ ਆਖਣ ਡੇ ਅਮਰਤ ਦਾ, ਨਾਲ ਹੀ ਮੰਗ ਦੇਣੀ ਤੇ ਨਾਲ ਹੀ ਵਿਆਹ ਕਰ ਦੇਣਾ।
ਨਹੀਂ, ਮੈਂ ਤੇ ਇਹ ਸੁਣਿਆ ਵਾ ਵੀ ਅਜੇ ਮੰਗਣੀ ਮੁੰਗਣੀ ਹੋਣ ਡਈ।
ਪਤਾ ਨੀ ਫੇਰ ਬੁੜੀਆਂ ਲਿਆਉਂਦੀਆਂ ਹੀ ਸੂਹਾਂ ਉਧਰ ਉਧਰ ਹੀ, ਇਹ ਆਂਦੀਆਂ ਨਾਲ ਹੀ ਵਿਆਹ ਕਰ ਲੈਣਾ। ਮੈਂ ਨਹੀਂ ਆਇਆ ਇੰਨੀ ਗਰਮੀ 'ਚ ਵਿਆਹ ਦੱਸ ਇਹਨਾਂ ਦੇ ਰੱਖ ਕੇ ਤੇ ਕੀ ਕਰਨਾ ਈ ਓ, ਨਾਲੇ ਖਰਚਾ ਵਾਧੂ ਦਾ ਹੁਣ।
ਨਹੀਂ ਨਹੀਂ, ਇਹ ਗੱਲ ਨਹੀਂ ਕੀ ਕਰਨੀ।
ਸਾਡੇ ਤੇ ਮੁੰਡੇ ਤੇ ਬੜਾ ਪੈਸਾ ਲੱਗ ਗਿਆ ਅੱਗੇ ਹੀ। ਹਾਂ।
ਅੱਗੇ ਤੇ ਚਲੋ Manpreet ਹੋਣਾ ਦੇ ਉਹਨਾਂ ਦੇ ਵਿਆਹ ਹੋਏ ਕੁੜੀਆਂ ਦੇ, ਤੇ ਅਸੀਂ ਆਨੇ ਵੀ ਅਸੀਂ ਖਰਚਾ ਲਾ ਦਿੰਨੇ ਆ, ਤੇ ਸਾਡੇ ਮਨ 'ਚ ਲਾਲਚ ਆ ਗਿਆ ਵੀ ਉਹ ਪੈਲੀ ਜਿਹੜੀ ਆ ਸਾਨੂੰ ਦੇ ਦੇਣਗੇ, ਤੇ ਭੈਣ ਜੀ ਨੇ ਉਹਨੇ ਭਰਜਾਈ ਨੇ ਰੋਟੀਆਂ ਹੀ ਦੋ ਖਾਣੀਆਂ, ਖਾਈ ਜਾਊਗੀ ਸਾਡੇ ਵੱਲੋਂ।
ਹੂੰ। ਹੂੰ।
ਤੇ ਉਹ ਲਾਲਚ ਨੇ ਹੀ ਖਰਿਆ ਸਾਨੂੰ ਵੀ ਕਿੱਥੇ ਤੱਕ ਪਹੁੰਚਾਇਆ, ਸਾਡੇ ਮਨ 'ਚ ਖੋਟ ਸੀ ਹੈ।
ਹੂੰ।
ਤੇ ਹੁਣ ਆਪਾਂ ਇਦਾਂ ਨਹੀਂ ਕਰਨਾ, ਮੋਹਰੇ ਹੋ ਕੇ ਲਾ ਕੇ ਸਾਰਾ ਕੰਮ ਕੁੜੀ ਦਾ ਕਰਨਾ। ਜਿਹੜੀ ਚੀਜ਼ ਉਹ ਭਰਜਾਈ ਆਖੂਗੀ ਉਹ ਅਮਰਤ ਨੂੰ ਲੈ ਕੇ ਦੇਣੀ ਆਪਾਂ, ਜਿੰਨਾ ਖਰਚਾ ਉਹ ਤੂੰ ਮੋਹਰੇ ਹੋ ਕੇ ਕੰਮ ਕਰੀ।
ਹੋਰ ਚੱਲ ਮੈਂ ਕਰੂੰਗੀ ਉਹ। ਮੈਂ ਵੀ ਹੁਣ ਤੁਹਾਡੀਆਂ ਗੱਲਾਂ ਸੋਚਣ ਡਈ ਆ ਵੀ ਅਸੀਂ ਆਨੇ ਨਹੀਂ ਸਾਡਾ ਹੁਸਨ ਵਾ, ਸਾਨੂੰ ਹੁਸਨ ਵਾ, ਉਹਨਾਂ ਦੇ ਗਰੀਬੀ ਆ। ਤੇ ਵੇਖ ਲਓ ਪਲਟਾ ਕੀ ਕਹਿੰਦੇ, ਪਾਸਾ ਪਲਟਣ ਲੱਗਿਆ ਉਧਰ ਹੁਸਨ ਹੋ ਗਿਆ ਤੇ ਸਾਡੇ ਗਰੀਬੀ ਹੋ ਗਈ। ਤੇ ਕੀ ਕਰੀਏ ਹੁਣ ਅਸੀਂ?
ਇਹ ਦਵਿੰਦਰ ਕਿਸਮਤ ਦਾ ਲਿਖਿਆ ਵਾ। ਬਾਕੀ ਇਹ ਵੀ ਮਾੜਾ ਸੋਚ ਨਾ ਸੋਚੋ ਕਿਸੇ ਦੇ ਬਾਰੇ। ਅਸੀਂ ਮਾੜੀ ਸੋਚ ਰੱਖਦੇ ਆ ਰਹੇ ਨਾ, ਤੇ ਵੇਖ ਲਾ ਸਾਡੇ ਨਾਲ ਕੀ ਬਣਿਆ, ਕੀ ਭਾਣੇ ਬਣ ਗਏ, ਨਿਆਣੇ ਸਾਡੇ ਦੀਆਂ ਬਾਹਾਂ ਹੀ ਲੱਥ ਗਈਆਂ ਦੋਵੇਂ ਹੈਂ।
ਸਹੀ ਗੱਲ ਵਾ। ਬਣਿਆ।
ਰੱਬ ਨੇ ਪ੍ਰਤੱਖ ਵਿਖਾਲਣੇ ਵਿਖਾਲਤੇ ਸਾਹਮਣੇ।
ਅੱਗੇ ਅੱਗੇ ਲੋਕੀ ਆਂਦੇ ਨੇ ਪਿਛਲੇ ਕਰਮਾਂ ਦਾ ਸਾਨੂੰ ਮਿਲਣ ਡਿਆ ਵਾ, ਚੰਗਾ ਚਾਹੇ ਮਾੜਾ। ਹੁਣ ਤੇ ਮੈਂ ਨੀ ਰੱਬ ਨਾਲੋਂ ਨਾਲ ਹੀ ਦੇਈ ਜਾਂਦਾ ਸਭ ਕੁਝ, ਜੋ ਕਰਦੇ ਨਾਲੋਂ ਨਾਲ ਹੀ ਭਰਨਾ ਪੈਣ ਡਿਆ ਵਾ।
ਉਹੀ ਮੈਂ ਨਾ ਵੇਖ ਇੰਨਾ ਕਮਰੇ ਆ, ਚਲੋ ਹੁਣ ਤੇ ਟੀਨਾਂ ਪਾਤੀਆਂ, ਬਾਲੇ ਪਏ ਸੀ, ਇੱਥੇ ਹੀ ਪੈਦਾ ਹੋਏ ਸੀ, ਤੇ ਕਿੰਨਾ ਚਾਅ ਤੇ ਕਿੰਨੀ ਖੁਸ਼ੀ।
ਸਾਰਾ ਟੱਬਰ ਆਹੋ।
ਅੱਜ ਹੁਣ ਜਵਾਨ ਹੋਇਆ ਵਾ, ਵਿਆਹਿਆ ਵੀ ਗਿਆ, ਸਾਰੇ ਧੀਆਂ ਪੁੱਤਾਂ ਵਾਲਾ ਹੋ ਗਿਆ, ਰੱਬ ਨੇ ਬਾਹਾਂ ਹੀ ਖੋਹ ਲਈਆਂ ਮੇਰੇ ਪੁੱਤ ਦੀ। ਕੀ ਕਰ ਸਕਦੇ ਬੰਦਾ ਹੈ, ਕੀ ਕੀ ਕਮਾਈ ਕਰੂਗਾ ਉਹ? ਅਸੀਂ ਆ ਜਿੰਨਾ ਚਿਰ ਜੀਨੇ ਆ ਅਸੀਂ ਆ। ਔਰ ਰਘਬੀਰ ਨੇ, ਉਹ ਰਘਬੀਰ ਵੀ ਕੀ ਕਰੂ, ਆਪਣੇ ਪਰਿਵਾਰ ਵੱਲ ਵੇਖੂ ਕਿ ਇਹਨਾਂ ਵੱਲ ਵੇਖੂਗਾ? ਕਿੱਥੋਂ ਨਿਆਣਾ ਖਾਊਗਾ ਕਮਾ ਕੇ?
ਚਲੋ ਫੇਰ ਠੀਕ ਆ, ਹੁਣ ਤੇ ਫੇਰ ਇਹੋ ਗੱਲ ਹੋਣੀ ਚਾਹੀਦੀ ਵੀ ਜਿੱਦਾਂ ਘਿਓ ਖਿਚੜੀ ਆ ਨਾ, ਘਿਓ ਖਿਚੜੀ ਵਾਂਗੂ ਫੇਰ ਰਹੀਏ ਸਾਰੇ ਜਾਣੇ।
ਹਾਂ, ਮੈਂ ਤਾਈਓ ਤੈਨੂੰ ਨਾ ਵੀ ਐ ਘਿਓ ਖਿਚੜੀ ਬਣ ਕੇ ਰਹੋ, ਕਿਸੇ ਨੂੰ ਕੋਈ ਪਤਾ ਹੀ ਨਾ ਲੱਗੇ। ਸਾਨੂੰ ਕੋਈ ਲਾਲਚ ਨਹੀਂ ਪਾਤਸ਼ਾਹ, ਸਾਨੂੰ ਲਾਲਚ ਨਹੀਂ, ਜੇ ਸਾਡੇ ਕੋਲ ਗਲਤੀਆਂ ਹੋ ਗਈਆਂ ਤਾਂ ਸਾਨੂੰ ਮਾਫ ਕਰ ਦੀ, ਕਿਉਂਕਿ ਤੂੰ ਸਾਨੂੰ ਪ੍ਰਤੱਖ ਵਿਖਾਲ ਦਿੱਤਾ।
ਵਿਖਾਲਤਾ ਤੇ Manpreet ਨੇ ਵੀ ਕਿੰਨਾ ਕੀਤਾ ਵਾ, ਕਿਤੇ ਬਾਹਰੋਂ ਮੁੰਡੇ ਨੇ ਕਿਤੇ ਪੈਸਾ ਘਲਾਉਣ ਲੱਗੇ ਨੇ ਨਹੀਂ ਵੇਖਿਆ, ਇਹਨੇ ਫੜਾਉਣ ਲੱਗੀ ਨੇ ਨਹੀਂ ਵੇਖਿਆ, ਇੰਨਾ ਪੈਸਾ ਨੂੰ ਦੇਤਾ।
ਹਾਂ। ਨਾ।
ਹੋਰ ਅਸੀਂ ਇਹਨਾਂ ਦਾ ਕਿੰਨਾ ਜਿੰਨਾ ਮਰਜ਼ੀ ਕਰਾਂਗੇ ਉਹ ਵੀ ਥੋੜਾ ਵਾ।
ਨਾ। ਨਹੀਂ ਨਹੀਂ, ਜਿੰਨਾ ਹੁੰਦਾ ਲੋਕੀ ਦੇ ਦੁੰਦਰ ਧੀਆਂ ਦਸ ਦਸ ਧੀਆਂ ਵਿਆਹ ਦਿੰਦੇ ਕਈ, ਹੈ ਕੋਈ ਸੀ ਨਹੀਂ ਕਰਦੇ ਕਈ, ਕਹਿੰਦੇ ਕੋਈ ਨਹੀਂ ਧੀ ਨੂੰ ਦਾਨ ਦਓ, ਇਹ ਧੀ ਦਾ ਧੰਨ ਵਾ।
ਆਹੋ ਆਹੋ, ਇਹ ਤੇ ਹੈ ਹੀ ਆ।
ਕੀ ਕਰਾਂ, ਦਿਲ ਜਿਹਾ ਨਹੀਂ ਲੱਗਣ ਡਿਆ। ਗਰਮੀ ਵੀ ਕਿੰਨੀ ਤੇ ਅੱਜ ਹਵਾ ਉਦਾਂ ਠੰਡੀ ਠੰਡੀ ਵਗਣ ਡਈ ਆ, ਪਰ ਮਨ ਜਿਹਾ ਨਹੀਂ ਖਲੋਣ ਡਿਆ। ਘਰ ਵੀ ਸਾਰੇ ਕੰਮ ਲੱਗੇ, ਮੇਰੇ ਲਾਗੇ ਤੇ ਕੋਈ ਬਹਿੰਦਾ ਹੀ ਨਹੀਂ ਆ। ਤੇ ਸੋਨੂੰ ਭਾਜੀ ਪਤਾ ਨਹੀਂ ਵਿਹਲਾ ਹੋਊਗਾ ਕਿ ਨਹੀਂ, ਨਹੀਂ ਤੇ ਉੱਧਰ ਨੂੰ ਨਾ ਜਾਵਾਂ, ਤਾਈ ਘਰ 10 ਮਿੰਟ ਬਹਿ ਕੇ ਆਉਣਾ ਵਾਂ। ਚੱਲ ਵੇਖਦਾ, ਇਹਨਾਂ ਨੇ ਕੰਮ ਕੁਮ ਪਤਾ ਨਹੀਂ ਸਾਂਭ ਲਿਆ ਈ ਉਹ ਕਿ ਨਹੀਂ ਸਾਂਭਿਆ ਹੀ ਗਿਆ ਹੋਣਾ ਸਾਰਾ।
ਕੋਈ ਨਹੀਂ, ਹੁਣ ਤੁਸੀਂ ਆਹ ਕਣਕ ਦਾ ਹਿਸਾਬ ਕਿਤਾਬ ਵੇਖਣਾ ਹੀ ਆ ਨਾ, ਫੇਰ ਹੁਣ ਕਿਸੇ ਤਰ੍ਹਾਂ ਹੱਥ ਹੁੱਥ ਘੁੱਟ ਕੇ ਤੇ ਉਹਨਾਂ ਵਾਸਤੇ ਪੈਸੇ ਰੱਖੋ ਅਮਰਤ ਦੇ ਵਿਆਹ ਵਾਸਤੇ।
ਹਾਂ। ਨਹੀਂ, ਹੱਥ ਕਿਉਂ ਘੁੱਟਣਾ ਵਾ, ਕੋਈ ਗੱਲ ਨਹੀਂ।
ਆਹੋ।
ਹਾਂ, ਪੈਲੀ ਜ਼ਮੀਨ ਕਾਹਦੇ ਵਾਸਤੇ ਹੁੰਦੀ ਆ? ਇਹ ਇਹਨਾਂ ਕੰਮਾਂ ਵਾਸਤੇ ਹੁੰਦੀ ਆ।
ਨਹੀਂ ਚਲੋ ਚੱਲ
ਜੇ ਲੋੜ ਪੈ ਜੂਗੀ ਨਾ ਕੋਈ ਨਹੀਂ, ਗਹਿਣੇ ਗੁਣੇ ਰੱਖ ਦਾਂਗੇ ਆਪਾਂ।
ਆ ਨਹੀਂ ਕੋਈ ਨਹੀਂ, ਵੱਜ ਵੱਜ ਕੇ।
ਤੇ ਅਮਰਤ ਦਾ ਵਿਆਹ ਕਰਨਾ ਗੱਜ ਵੱਜ ਕੇ, ਭਰਜਾਈ ਨੂੰ ਕਹਿਣਾ ਐ ਟੌਰ ਨਾਲ ਬਹਿ ਕੇ ਵਿਆਹ ਵੇਖ ਤੂੰ, ਤੇ ਤੂੰ ਕੰਮ ਕਰਨਾ ਹੀ ਸਾਰਾ।
ਆਹੋ, ਇਹਨਾਂ ਨੂੰ ਇਹ ਗੱਲ ਇਹੋ ਕਹਿਣੀ ਆਪਾਂ ਵੀ ਜੋ ਕੁਛ ਹੋ ਗਿਆ ਪਿੱਛੇ ਠੀਕ ਵਾ, ਤੇ ਹੁਣ ਨੀ ਉਹ ਕਿਸੇ ਨੇ ਕੋਈ ਗੱਲ ਵੀ ਕਰਨੀ।
ਅਸੀਂ ਉਹਨਾਂ ਨੇ ਕਿੱਥੇ ਵਿਚਾਰਿਆਂ ਨੇ ਕਰਨੀ ਆ, ਉਹ ਤੇ ਅੱਗੇ ਨਹੀਂ ਕਰਦੇ।
ਚਲੋ ਕਰਦੇ ਤੇ ਨਹੀਂ, ਪਰ ਆਪਾਂ ਇੱਕ ਵਾਰ ਕਵਾਂਗੇ ਵੀ ਸਹੀ ਨਾ ਏਦਾਂ ਫੇਰ ਇੱਕ ਵਾਰ
ਨਹੀਂ ਆਖਾਂਗੇ ਭਰਜਾਈ ਜੋ ਸਾਡੇ ਕੋਲ ਗਲਤੀਆਂ ਹੋ ਗਈਆਂ ਉਹ ਤੇ ਸਾਨੂੰ ਤੈਨੂੰ ਪਤਾ ਹੀ ਆ ਹੁਣ, ਤੇ ਅਸੀਂ ਗਾਂਹ ਕੋਈ ਗੱਲ ਨਹੀਂ ਕਰਨੀ, ਅਸੀਂ ਐ ਰਲ ਮਿਲ ਕੇ ਰਹਿਣਾ ਵਾ।
ਰਹਿਣਾ ਵਾ ਬਸ ਠੀਕ ਆ।
ਹਾਂ, ਤੇ ਮਾਲਕ ਖਰਿਆ ਚਲੋ ਸਾਡੇ ਤੇ ਮੁੜ ਕੇ ਫੇਰ ਕਿਤੇ ਹੁਸਨ ਲੈ ਆਊਗਾ, ਉਹ ਨਿੱਕਾ ਜਿਹਾ ਜਵਾਕੜਾ ਵੱਡਾ ਹੋ ਜਾਊਗਾ ਤੇ ਚੱਲ ਚੱਲ ਜਿੱਦਾਂ ਵੀ ਹੋਊਗਾ ਫਿਰ ਕਰਾਂਗੇ, ਕੋਈ ਗੱਲ ਨਹੀਂ, ਫਿਕਰ ਕਰਨ ਦੀ ਲੋੜ ਨਹੀਂ ਕੋਈ ਵੀ। ਸਾਬੀ ਤੂੰ ਕਿ ਚੱਲਿਆ ਵਾ?
ਮੈਂ ਡੈਡੀ ਚੱਲਿਆ ਸੀ ਤਾਈ ਘਰ, ਮੈਂ ਭਾਈਏ ਲਾਗੇ 10 ਮਿੰਟ ਬਹਿਣਾ ਵਾਂ।
ਪੁੱਤ
ਤੇ ਪੁੱਤ ਹੁਣ ਤੇ ਬੱਦਲ ਵੇ ਹੋਇਆ, ਉੱਤੋਂ ਤੇ ਹਨੇਰੀ ਲੱਗੀ ਵਗਣ, ਤੇ ਤੂੰ ਉਧਰ ਕੀ ਕਰਨਾ?
ਉਹ ਨੇਰੀ ਵਗੂ ਕਿਹੜੀ ਗੱਲ ਐ, ਮੈਂ ਤੇ ਅੰਦਰ ਹੀ ਜਾ ਕੇ ਬਹਿ ਜਾਣਾ ਉਹਦੇ ਲਾਗੇ 10 ਮਿੰਟ ਗੱਲਾਂ ਬਾਤਾਂ ਮਾਰ ਲਾਂਗੇ।
ਏਦਾਂ ਤੁਰਿਆ ਠੇਡਾ ਲੱਗ ਜੂਗਾ, ਵੇਖ ਉੱਚਾ ਨੀਵਾਂ ਥਾਂ ਵਾ।
ਉਹ ਮੰਮੀ ਮੇਰੀਆਂ ਬਾਹਾਂ ਹੀ ਗਈਆਂ ਵਾ, ਮੇਰੀਆਂ ਅੱਖਾਂ ਤੇ ਕੰਮ ਕਰਦੀਆਂ ਹੀ ਆ।
ਉਹ ਹੁਣ ਮੈਂ ਵੀ ਲੱਗਾ ਸੀ ਆਖਣ ਪੁੱਤ ਵੀ ਟਾਰਚ ਫੜ ਲਾ, ਤੇ ਟਾਰਚ ਫੜੂ ਕਾਹਦੇ ਨਾਲ?
ਆਹੋ,
ਉਹੋ ਹੀ ਨਾ।
ਓਏ
ਨਹੀਂ ਤੇ ਟਾਰਚ ਉਹ ਲਿਆ ਦੋ ਜਿਹੜੀ ਮੱਥੇ ਤੇ ਲੱਗ ਜਾਂਦੀ ਆ।
ਹਾਏ ਵਾਹਿਗੁਰੂ ਆ ਭਰਾਵਾ ਚੁੱਪ ਕਰ।
ਉਹ ਮਾਲਕ ਕੋਈ ਨਹੀਂ, ਚੱਲ ਜਾ ਤੂੰ ਮੇਰਾ ਪੁੱਤ ਜਾ ਆ। ਉਹ ਧਿਆਨ ਨਾਲ ਨੰਗੀ ਪਾਪਣ ਗਾੜੀ ਬੱਤੀ ਫੇਰ ਹੀ ਉਧਰ, ਉਹ ਗਾੜੀ ਜੀ ਉੱਥੇ ਹੀ ਉਹ ਫੇਰ ਸੋਚ।
ਉਹ ਹੁਣ ਤੇ ਜੋ ਲੈਣਾ ਸੀ ਡੈਡੀ ਉਹ ਲੈ ਗਈ ਆ, ਹੁਣ ਕੀ ਬੱਤੀ ਕਰੂ ਮੈਨੂੰ।
ਓਏ ਓਏ ਆ ਫਿਕਰ ਨਾ ਕਰਾਂ ਤੇ ਮਾਪੇ ਨਾ ਫਿਕਰ ਕਰਨ ਕੌਣ ਕਰੇ?
ਉਹ ਹੁਣ ਕੀ ਕਰਨਾ ਵਾ, ਉਹਦੇ ਸਾਹਮਣੇ ਨਾ ਨਾ ਕੋਈ ਗੱਲ ਕਰਿਆ ਕਰੋ।
ਨਹੀਂ ਮੈਂ ਕਰਦਾ, ਨਹੀਂ ਕਰਦਾ।
ਨੀ ਬੱਤੀਏ, ਹੁਣ ਤੇ ਮੈਂ ਸ਼ਰਾਬੀ ਨਹੀਂ ਆ, ਹੁਣ ਤੇ ਮੈਂ ਸੋਫੀ ਆ, ਮੈਂ ਤੇ ਕਹਿ ਸਕਦਾ। ਆ ਵੇਖਣਾ ਹੀ ਮੇਰੇ ਨਾਲ ਹੁਣ। ਨਿਕਲ ਬਾਹਰ। ਬਾਹਾਂ ਤੇ ਤੂੰ ਮੇਰੀਆਂ ਲੈ ਲਈਆਂ ਵਾ, ਲੱਤਾਂ ਨਾ ਲਾਵਾਂ ਤੈਨੂੰ? ਨਾ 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 ਨਾ, ਮੈਂ ਤੁਰਿਆ ਫਿਰਦਾ ਹੁਣ ਤੇ ਚੰਗਾ ਭਲਾ, ਬਾਅਦ ਚ ਮੈਂ ਉਹ ਰੇੜਾ ਜਿਹਾ ਵੀ ਨਹੀਂ ਚਲਾ ਸਕੂੰਗਾ, ਮੈਂ ਤੇ ਬਾਹਾਂ ਵੀ ਨਹੀਂ ਰੇੜਨਾ ਕਿੱਦਾਂ ਵਾ। ਪਰ ਇੱਕ ਗੱਲ ਦੱਸਾਂ, ਤੇਰੇ ਵੱਲ ਵੇਖ ਕੇ ਮੈਨੂੰ ਡਰ ਜਿਹਾ ਬੜਾ ਲੱਗਦਾ ਈ ਓ। ਆਹੋ। ਲੈ
ਨਹੀਂ ਵੇਖ ਲਾ, ਪਿਆਰ ਪਾਲਾ ਇਹਦੇ ਨਾਲ।
ਭਾਈਆ, ਮੈਂ ਕਿਹਾ ਇਹਨਾਂ ਨਾਲ ਵੀ ਗੱਲ ਕਰਨੀ ਚਾਹੀਦੀ ਆ।
ਇੰਨੀਆਂ ਗੱਲਾਂ ਤੇ ਕਦੇ ਘਰ ਵਾਲੀ ਨਾਲ ਨਹੀਂ ਕੀਤੀਆਂ ਜਿੰਨੀਆਂ ਇਹਦੇ ਨਾਲ ਕਰਨ ਡਿਆ।
ਇਹ ਵੀ ਮੇਰੀ ਹੀਰ ਬਣੀ ਸੀ।
ਹੀਰ ਤੇਰੀ ਇਹ ਨਹੀਂ ਬਣੀ, ਤੂੰ ਹੀ ਰਾਂਝਾ ਇਹਦਾ ਬਣਿਆ ਸੀ।
ਉਹ ਮੈਂ ਕਿਹੜਾ ਇਹਨੂੰ ਕਦੀ ਛੇੜਿਆ ਸੀਗਾ, ਮੈਂ ਤੇ ਕਦੀ ਕੁੜੀ ਵੀ ਨਹੀਂ ਛੇੜੀ, ਇਹਨੂੰ ਮੈਂ ਕੀ ਛੇੜਨਾ ਸੀਗਾ।
ਚੰਗਾ ਕੀਤਾ ਵਾ, ਇਹਨੂੰ ਛੇੜਿਆ ਤੈਨੇ ਬਾਹਾਂ ਹੀ ਲਈਆਂ, ਕੁੜੀ ਛੇੜਦਾ ਤੇ ਅਗਲੇ ਧੌਣ ਵੀ ਲਾ ਦੇਣੀ।
ਇਹ ਵੀ ਗੱਲ ਹੈਗੀ ਆ।
ਹਾਂ, ਅਜੇ ਤੁਰਿਆ ਫਿਰਦਾ, ਸ਼ੁਕਰ ਕਰ।
ਪਰ ਉਹ ਧੌਣ ਲੱਥ ਜਾਂਦੀ ਤੇ ਬੰਦਾ ਮਰ ਜਾਂਦਾ ਤੇ ਜੀਂਦਾ ਹੀ ਮਰਿਆ ਕਰਦਾ ਤੇ।
ਉਹ ਨਹੀਂ, ਚੰਗਾ ਭਲਾ, ਕੀ ਹੋਇਆ ਤੈਨੂੰ? ਵੇਖ ਲਾ, ਨਹੀਂ ਤੇ ਪੈਰ ਦਾ ਅੰਗੂਠਾ ਲਾ ਕੇ ਜੇ ਮੰਨਦੀ ਐ ਤੇ।
ਆਹੋ, ਤੇ ਉਹ ਇੱਕ ਆਉਂਦਾ ਨਾ ਸਾਈਕਲ ਡੁੱਚ ਜਿਹਾ ਵਾਲਾ, ਉਹ ਇਦਾਂ ਇਦਾਂ ਕਰੀਏ ਤੇ ਗਾਂਹ ਪਿਛਾਂਹ ਮੁੜ ਵੀ ਜਾਂਦਾ।
ਹੂੰ।
ਮੇਰੇ ਕੋਲ ਤੇ ਉਹ ਵੀ ਨਹੀਂ ਚੱਲਣਾ ਬਾਅਦ ਚ, ਪੈਰ ਨਾਲ ਥੋੜੀ, ਉਹ ਹੱਥ ਨਾਲ ਚਲਾਈਦਾ ਤੇ ਹੱਥ ਤੇ ਪਹਿਲਾਂ ਹੀ ਨਹੀਂ।
ਕੋਈ ਨਹੀਂ, ਭਾਬੀ ਸਾਡੀ ਚਲਾ ਲਿਆ ਕਰੂਗੀ ਕਿ।
ਆਹੋ, ਉਹਨੂੰ ਮੈਂ ਪਿੱਛੇ ਪੱਕੀ ਮੋਢੇ ਤੇ ਬਿਠਾ ਛੱਡੂ।
ਨਾਲੇ ਡਰਾਈਵਰ ਬਣ ਜੂ।
ਹੁਣ ਭਾਈਆ ਮੈਂ ਕੀ ਕਵਾਂ ਵੀ ਤੁਸੀਂ ਇੱਕ ਤੇ ਵੱਡੇ ਜੇ, ਮੈਂ ਕਿੱਦਾਂ ਏਦਾਂ ਮਾਰੂੰਗਾ।
ਨਹੀਂ ਨਹੀਂ, ਉਹਦਾ ਗੱਲਾਂ ਤੂੰ ਬੜੀਆਂ ਪਿਆਰੀਆਂ ਪਿਆਰੀਆਂ ਉਹਦੇ ਨਾਲ ਕਰਨ ਡਿਆ ਵਾ।
ਏਦਾਂ। ਉਹਦੇ ਨਾਲ ਮੇਰਾ ਪਿਆਰ ਹੀ ਬੜਾ, ਤਾਂ ਹੀ ਉਹਨੇ ਮੇਰੀ ਬਾਂਹ ਫੜੀ, ਬਾਹਾਂ ਹੀ ਲਾਹਤੀਆਂ।
ਆਹੋ, ਉਹ ਤੇ ਮੈਂ ਉਦਣ ਹੀ ਵੇਖ ਲਿਆ ਸੀ।
ਹਾਂ।
ਤਾਂ ਹੀ ਤਾਂ ਅਗਲੀ ਨੇ ਤੈਨੂੰ ਲੋਰੀ ਸੁਣਾ ਕੇ ਇੱਥੇ ਲੰਮੇ ਪਾਤਾ ਸੀ। ਹਨਾ?
ਵੇਖਿਆ ਕਿੱਦਾਂ ਮਸਤ ਕੀਤਾ।
ਵੇਖਿਆ, ਮੁੜ ਕੇ ਹੋਸ਼ ਵੀ ਨਹੀਂ ਰਹੀ। ਮੈਂ ਕਿਹਾ ਤੇ ਚੀਜ਼ ਚੰਗੀ ਓਦਾਂ, ਮੈਂ ਤਾਂ ਹੀ ਕਹਿਣ ਡਿਆ ਵੇਖ ਲਾ, ਲਾ ਲਾ ਪਿਆਰ ਦਾ ਅੰਗੂਠਾ।
ਮੈਂ ਤੁਹਾਡੇ ਵੱਲ ਹੀ ਚੱਲਿਆ ਸੀ।
ਹੂੰ।
ਮੈਂ ਕਿਹਾ ਭਾਈਏ ਲਾਗੇ ਬਹਿਨੇ 10 ਮਿੰਟ, ਵਾਹਵਾ ਗੱਲਾਂ ਚੋਂ ਗੱਲਾਂ, ਗੱਲਾਂ ਚੋਂ ਗੱਲਾਂ।
ਹੂੰ।
ਭਾਈ ਇਹਦਾ ਬੜਾ ਗੱਲਾਂ ਦਾ ਗੱਲ ਨਹੀਂ।
ਪੈਗ ਲਾਉਣਾ ਈ?
ਹੁਣ ਮੈਂ ਪੈਗ ਲਾਉਣਾ, ਜੇ ਮੈਂ ਚੰਗਾ ਭਲਾ ਹੋ ਗਿਆ ਵਾਂ ਤੇ ਹੁਣ ਮੈਨੂੰ ਪੈਗ ਦਾ ਝਾਂਸਾ ਦਓਗੇ?
ਉਹ ਲਾ ਲਾ, ਫੇਰ ਕੀ ਆ, ਬਾਵਾਂ ਹੀ ਨਹੀਂ ਮੈਂ ਲਵਾਈ ਜਾਊਂਗਾ, ਮੂੰਹ ਤੇ ਹੈਗਾ ਨਾ।
ਉਹ ਨਹੀਂ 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 ਨਹੀਂ, ਇਹ ਤੇ ਕੰਮ ਇਹੋ ਜਿਹਾ ਰੋਗ ਲਾਉਣਾ ਹੀ ਨਹੀਂ ਹੁਣ ਮੈਂ।
ਹਾਂ।
ਨਾ ਨਾ।
ਇਹ ਰੋਗ ਥੋੜੀ ਇਸ ਦਾ ਹੀ ਆ, ਚੰਗੀ ਚੀਜ਼ ਵਾ ਇਹ।
ਕਿੱਥੋਂ ਚੰਗੀ ਆ? ਆ ਜੇ ਬੱਤੀ ਨਾਲ ਮੈਂ ਕਾਹਦਾ ਲਿੰਕ ਕਰਾਂ? ਕੱਲ ਤੇ ਆ ਬਾਹਾਂ ਤੇ ਸ਼ਰਾਬ ਨੇ ਲਾਈਆਂ।
ਅੱਛਾ।
ਨਾ।
ਉਹ ਨਹੀਂ, ਤੇਰੇ ਨਹੀਂ ਹੈਗੇ, ਭਾਈਏ ਦੇ ਤਾਂ ਹੱਥ ਹੈਗੇ। ਕੋਈ ਗੱਲ ਨਹੀਂ, ਮੈਂ ਚੁੱਕ ਕੇ ਆਉਂ, ਤੇਰੇ ਮੂੰਹ ਲਾ ਦੇਣੀ।
ਕਾਹਤੋਂ ਭਾਈਆ ਮਜ਼ਾਕ ਕਰੀ ਜਾਂਦੇ ਜੀ?
ਉਹ ਨਹੀਂ, ਚੱਲ ਭਰਾਵਾ, ਮਜ਼ਾਕ ਕਰਨ ਡਿਆ, ਕਿਤੇ ਗੁੱਸਾ ਹੀ ਨਾ ਕਰ।
ਉਹ ਮੇਰੇ ਜ਼ਖਮ ਯਾਰ ਹਲੇ ਹੱਲੇ ਆ।
ਅਜੇ ਅੱਲੇ ਆ।
ਨਾ ਮਜ਼ਾਕ ਕਾਹਨੂੰ, ਪਿਆਲ ਹੀ ਦੋ ਉਹਨੂੰ, ਜਿਹੜੇ ਨਰਕ ਚੋਂ ਕੱਢਿਆ ਫੇਰ ਉਸੇ ਨਰਕ ਚ ਧੱਕਾ ਦੇ ਦੋ ਉਹਨੂੰ।
ਲੈ।
ਤੇ ਪਿਆ ਦਾਂਗੇ, ਫਿਰ ਕੀ ਆ?
ਉਹ ਭਾਈਆ ਤੇ ਮਜ਼ਾਕ ਕਰਨ ਡਿਆ ਸੀਗਾ।
ਕਾਹਦਾ ਮਜ਼ਾਕ ਆ? ਦੁਸ਼ਮਣੀ ਅੱਗੇ ਨਿਕਲੀ ਘੱਟ ਵਾ, ਹੋਰ ਵੀ ਮਜ਼ਾਕ ਕਰੀ ਜਾਓ ਬਸ।
ਉਹਨੇ ਕਿਹੜੀਆਂ ਫੜ ਕੇ ਬਾਹਾਂ ਲਾਈਆਂ ਵਾ।
ਤੇ ਜੇ ਮੈਂ ਨਾ ਆਵਾਂ ਤੇ ਉਹ ਪਿਆਲਣੀ ਤੱਕ ਚਲ ਗਈ ਜੇ, ਜਦੋਂ ਗੱਲ ਹੋ ਗਈ ਤੇ ਫਿਰ ਪਿੱਛੇ ਰਹਿ ਕੀ ਗਿਆ?
ਥੋੜੀ ਬਹੁਤੀ ਸ਼ਰਮ ਕਰ ਲੋ, ਕਿਹੜੇ ਹਾਲਾਤਾਂ 'ਚ ਵਾ ਉਹ।
ਓਏ
ਏਦਾਂ ਕਹੀਦਾ ਭਾਈਏ ਨੂੰ?
ਤੇ ਭਾਈ ਨੇ ਕੰਮ ਹੀ ਉਹੋ ਜਿਹੇ ਕੀਤੇ ਆ, ਕੀ ਕਵਾਂ ਹੋਰ ਮੈਂ ਉਹਨੂੰ?
ਓਏ ਇਹਨੂੰ ਭਰਾਵਾ ਤੂੰ ਕਿਤੇ ਫਾਇਰ ਬ੍ਰਿਗੇਡ 'ਚ ਭਰਤੀ ਕਰਵਾ ਦਿੰਦਾ ਨਾ, ਕਿਤੇ ਬੁਝਾਉਣੀ ਵੀ ਸਿੱਖ ਲੈਂਦੀ ਹੈ, ਲਾਉਣੀ ਜਾਂਦੀ ਹੈ ਬਸ।
ਤੁਸੀਂ ਵੀ ਤੇ ਅੱਗ ਹੀ ਲਾਉਣ ਡਏ ਸੀ। ਹੁਣ ਮੇਰਾ ਉਹਨੂੰ ਜੇ ਸੁਧਰਿਆ ਬੰਦਾ ਮੇਰਾ, ਤਾਂ ਉਹਨੂੰ ਸੁਧਰਨ ਨਾ ਦਿਓ ਹਨਾ ਕਿਸੇ ਤਰ੍ਹਾਂ।
ਉਹ ਹੁਣ ਕਿਸੇ ਦੇ ਲਾਗੇ ਗੱਲਾਂ ਬਾਤਾਂ ਨਾ ਕਰੇ, ਖਲੋਵੇ ਨਾ ਕਿਸੇ ਲਾਗੇ।
ਤੇ ਸ਼ਰਾਬ ਵਾਲੀਆਂ ਗੱਲਾਂ ਹੁੰਦੀਆਂ, ਹੋਰ ਗੱਲਾਂ ਹੀ ਮੁੱਕ ਗਈਆਂ ਵਾ।
ਓਏ ਉਹ ਤੇ ਮੈਨੂੰ ਮਜ਼ਾਕ ਕਰਨ ਡਿਆ, ਮਜ਼ਾਕ।
ਪਤਾ ਮੈਨੂੰ, ਮਜ਼ਾਕ ਮਜ਼ਾਕ 'ਚ ਹੀ ਪਿਆ ਦੇਣੀ, ਫਿਰ ਉਹਨੇ ਕਹਿਣਾ ਮਜ਼ਾਕ ਮਜ਼ਾਕ 'ਚ ਹੀ ਘੁੱਟ ਪਿਆਈ ਗਈ।
ਇਹ ਕਹਿਣਾ ਤੂੰ ਹੇਕਾਂ ਲਾਉਂਦਾ ਵਾ।
ਆਹ ਇਹ ਕਲਮ ਨਾ ਵਾ। ਚੱਲ ਘਰ ਬੰਦੇ ਦਾ ਬਣ ਕੇ।
ਮੈਂ ਲਿਆ ਕੇ ਤੇ ਗਾੜੀ ਰੱਖਤੀ ਆ।
ਜਦੋਂ ਬੰਦੇ ਨੇ ਕਹਿ ਹੀ ਦਿੱਤੀ, ਫਿਰ ਪਿੱਛੇ ਰਹਿ ਕੀ ਗਈ ਕਸਰ ਕਾਹਦੀ ਫਿਰ ਪਿੱਛੇ?
ਤੂੰ ਤੇ ਉਦਾਂ ਹੀ ਸੋਚ ਕੇ ਹੀ ਆਉਣੀ ਆ ਵੀ ਲੜਨਾ ਹੀ ਲੜਨਾ ਜਿਹਦੇ ਨਾਲ ਮਰਜ਼ੀ।
ਮੈਂ ਤਾਂ ਜਾਨ ਚੱਕ ਹੀ ਆ ਗਈ।
ਭਾਈਆ ਗਾਣਾ ਨਾ ਮਿੱਤਰਾਂ ਦੀ ਮੋਟਰ ਤੇ ਕੱਚ ਦੀ ਗਲਾਸੀ ਖੜਕੇ, ਇਹ ਕੋ ਹੋਰ ਹੀ ਖੜਕੇ ਈ ਉਹ ਮੈਨੂੰ ਲੱਗਦਾ।
ਹਾਂ, ਖੜਕਾ ਨਾ ਦੇਵਾਂ ਤੁਹਾਡੀਆਂ ਗਲਾਸੀਆਂ। ਹਾਂ ਆ ਚਲੋ,
ਗਲਾਸੀ ਦਾ ਤੇ ਪਤਾ ਨਹੀਂ ਇਹੋ ਹੀ ਖੜਕੀ ਰਹਿੰਦੀ ਆ।
ਹਾਂ,
ਨੇਰ ਖਾਨਾ ਆ ਗਿਆ ਘਰ ਨੂੰ, ਤੁਰੋ ਇੱਥੇ, ਜਾਓ ਤੁਸੀਂ ਵੀ ਘਰ ਆਪਣੇ।
ਨੇਰ ਖਾਨਾ ਕਾਹਦਾ, ਨੇਰੀਆਂ ਤੇ ਤੂੰ ਲਿਆਈ ਜਾਣ ਡਈ ਆ।
ਚੱਲ ਮੇਰੇ ਆਉਂਦਾ ਹੀ ਸਹੀ, ਨੇਰੀ ਆ ਗਈ, ਚਲੋ ਇੱਥੋਂ ਤੁਰੋ ਹੁਣ।
ਉਹ ਜਾ ਭਰਾ ਜਾ, ਚੱਲ ਜਾ।
ਹਾਂ,
ਉਹ ਨਾ ਇਹਨੂੰ ਅਟੈਕ ਟੂਕ ਹੋ ਜੇ ਇੱਥੇ ਕਿਤੇ।
ਤੁਸੀਂ ਵੀ ਜਾਓ ਘਰ।
ਮੈਂ ਚੱਲ ਜਾਣਾ, ਕੋਈ ਨਹੀਂ, ਮੇਰੀ ਨਾ ਫਿਕਰ ਕਰ ਤੂੰ।
ਤੁਸੀਂ ਬੈਠੇ ਇੱਥੇ ਲੋਕਾਂ ਦਾ ਘਰ ਉਜਾੜਨ ਵਾਸਤੇ ਵੀ ਕਿਹੜਾ ਆਉਂਦਾ ਉਹਨੂੰ ਮੈਂ ਪਿਆਵਾਂ।
ਆਹੋ,
ਇਹੀ ਕੰਮ ਰੱਖਿਆ।
ਤੂੰ ਤੇ ਬੜੇ ਵਸਾਏ।
ਬਾਅਦ ਚ ਸੁਮਨ ਨੇ ਭੋਲੇ ਜਿਹੇ ਮੂੰਹ ਨਾਲ ਕਹਿ ਦੇਣਾ ਵੀ ਮੇਰਾ ਬੰਦਾ ਸ਼ਰੀਫ ਹੀ ਬੜਾ, ਬਾਕੀਆਂ ਦੇ ਤਾਂ ਲੁੱਚੇ ਆ।
ਤੂੰ ਤੇ ਮੈਂ ਵਸਾਏ ਹੀ ਬੜੇ ਆ ਤੇ ਤੂੰ ਤੇ ਲੋਕਾਂ ਦੇ।
ਓ ਚੁੱਪ ਕਰ ਤੂੰ, ਜਾ ਮੈਂ ਆਉਣਾ ਵਾ। ਆ ਗਿਆ ਮੈਂ, ਆ ਗਿਆ, ਚੱਲ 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 ਚੱਲ।
ਚਲੋ ਚਲੋ ਘਰ ਚਲੋ ਚਲੋ, ਮੈਂ ਤੁਹਾਨੂੰ ਕਹਿਤਾ ਜੇ।
ਮੈਂ ਤੈਨੂੰ ਆਖਿਆ ਮੈਂ ਆ ਜਾਣਾ ਵਾ।
ਦੁੱਖ ਸੁੱਖ ਵੇਲੇ ਹੁਣ ਮੈਂ ਹੀ ਲੋਕਾਂ ਡਈ ਨਾ ਲਾਗੇ ਹੈ ਮੇਰੀ ਲੋੜ ਵਾਲਾ। ਚਲੋ ਚੁੱਪ ਕਰਕੇ।
ਚੱਲ ਮੈਂ ਭਾਈਏ ਲਾਗੇ ਕਹਿੰਦਾ ਹੁੰਦਾ ਈ।
ਭਾਈਏ ਲਾਗੇ ਕੀ ਕਰਨ ਨੂੰ ਖਲੋਣਾ ਵਾ? ਭਾਈਆ ਬਹੁਤ ਗਾੜੀ ਸਿੱਧੀ ਮੱਤ ਦੇਣ ਡਿਆ ਨਾ, ਭਾਈਏ ਲਾਗੇ ਖਲੋਣਾ ਵਾ। ਚਲੋ ਇੱਥੋਂ ਚੁੱਪ ਕਰਕੇ ਸਿੱਧਾ ਹੋ।
ਜਾ ਲੈ ਜਾ ਵੱਡੀ ਸਮਾਜ ਸੇਵੀ ਨੂੰ, ਕਿੱਡੇ ਕੁ ਘਰ ਇਹਨੇ ਵਸਾਏ ਆ ਜਿਹੜੇ ਮੈਂ ਉਜਾੜਨ ਡਿਆ।
ਹਾਂ, ਤੇ ਤੁਸੀਂ ਤੇ ਬਹੁਤ ਆ, ਜਿਹੜੀ ਆਪਣੀ ਸੇਵਾ ਤੁਸੀਂ ਆਪਣੇ ਕੋਲ ਹੀ ਰੱਖੋ, ਸਾਡੇ ਤੱਕ ਨਾ ਹੀ ਪਹੁੰਚਾਓ ਤੇ ਚੰਗੀ ਗੱਲ ਵਾ।
ਉਹ ਜਾ, ਵੈਸੇ ਹੀ ਮੈਂ ਜਨਾਨੀ ਜਾਤ ਨੂੰ ਮੂੰਹ ਨਹੀਂ ਲਾਉਂਦਾ, ਜਾ।
ਆ ਤੇ ਲਾਓ ਵੀ ਨਾ, ਆਪਣੇ ਪਿੰਡ ਜਾ ਕੇ ਬੈਠੋ, ਡੇਰਾ ਇੱਥੇ ਕਾਹਤੋਂ ਲਾ ਕੇ ਬੈਠੇ ਜੇ?
ਆਹੋ, ਮੈਂ ਬੈਠਾ ਆਪਣੇ ਘਰ,
ਓ ਏਦਾਂ ਨੀ ਬੋਲੀਦਾ ਏਦਾਂ, ਮੈਂ ਤੈਨੂੰ ਕਹਿਣਾ।
ਕਿੱਦਾਂ ਬੇਲੀ ਦਾ ਕਿਹੜੇ ਪਾਸੇ ਉਹਦਾ ਘਰ ਵਾ?
ਓ ਜਵਾਈ ਭਾਈਆ,
ਤੇ ਜਵਾਈ ਭਾਈ ਹੋਊਗਾ ਰਾਹ ਰਾਹ ਦਾ, ਜੋ ਆਪਣੇ ਘਰ ਜਾ ਕੇ ਬਵੇ। ਮੇਰਾ ਘਰ ਕੱਲ ਨੂੰ।
ਮੈਂ ਆਪਣੇ ਘਰ ਬੈਠਾ, ਤੈਨੂੰ ਕੀ ਤਕਲੀਫ ਆ ਦੱਸ?
ਹਾਂ, ਤੇਰਾ ਘਰ ਇੱਥੇ ਨਹੀਂ ਆ, ਇੱਥੇ ਸਹੁਰੇ ਆ।
ਇੱਥੇ ਹੀ ਆ ਮੇਰਾ।
ਹਾਂ, ਸਹੁਰੇ ਨਹੀਂ ਜਵਾਈ ਆਣ ਕੇ ਬੈਂਦੇ ਹੁੰਦੇ।
ਤੇ ਜਾ, ਜੇ ਹੈਗੀ ਹਿੰਮਤ ਨਾ ਤੇ ਜਾ ਕੇ ਮੇਰੀ ਮੰਮੀ ਨਾਲ ਗੱਲ ਕਰ।
ਹਾਂ, ਤਾਂ ਹੀ ਇੱਥੇ ਵਿਆਹ ਕਰਾਇਆ ਸੀ ਵੀ ਕੁੜੀਆਂ ਵਾ ਇੱਥੇ ਤੇ ਪੈਲੀ ਸਾਂਭਾਂਗੇ।
ਗੱਲਾਂ ਕਰਦੀ ਤੂੰ। ਇਹ ਲਾਲਚ
ਭਾਈਆ,
ਆ ਸਾਨੂੰ ਵੀ ਨੀ ਲਾਲਚ ਹੈਗਾ, ਸਾਡੀ ਆਪਣੀ ਬਥੇਰੀ ਆ।
ਤੁਹਾਨੂੰ ਆ, ਸਾਨੂੰ ਨਹੀਂ ਕਿ। ਇਹ ਮੈਨੂੰ ਪਤਾ ਵਾ, ਆਹ ਲਾਲਚ ਦੇ ਹੀ ਸਾਰੇ ਤੁਹਾਨੂੰ ਫਲ ਮਿਲਿਆ ਹੀ ਉਹ।
ਆ ਤੇ ਹੁਣ ਤੂੰ ਫਿਰ ਫਲ ਹੋਰ ਕੱਢਣ ਡਿਆ, ਉਹਨੂੰ ਹੋਰ ਪਿਆਲਣ
ਸਹੀ ਆ। ਆਹੋ,
ਭਾਈਆ,
ਡਿਆ ਵਾ।
ਇਹ ਲਾਲਚ ਦਾ ਫਲ ਮਿਲਿਆ ਤੁਹਾਨੂੰ।
ਓ ਭਾਈਆ, ਭਾਈਆ ਯਾਰ, ਜਨਾਨੀਆਂ ਤੇ ਅੱਗੇ ਤੈਨੂੰ ਪਤਾ ਨਾ ਬੋਲਦੀਆਂ ਬਹੁਤੀਆਂ ਹੁੰਦੀਆਂ।
ਆਹੋ,
ਆਹੋ, ਇਹਨੂੰ ਬੋਲਣਾ
ਤੂੰ ਚੱਲ
ਚਲੋ ਚਲੋ, ਤੁਸੀਂ
ਬੋਲਣਾ ਸਿਖਾ ਇਹਨੂੰ।
ਚੱਲ,
ਚਲੋ। ਹੈਗੀ ਆ ਬੋਲਣ ਦੀ ਇਹ ਗੱਲ, ਅਕਲ ਤੋਂ ਬਗੈਰ ਤੇ ਨੀ ਤੁਰੀ ਫਿਰਦੀ।
ਓ ਚੱਲ ਚੱਲੀਏ, ਚੱਲ ਚੱਲ, ਆ ਜਾ, ਆ ਜਾ ਤੋਰਿਆ।
ਉਹ ਤੇ ਮੈਂ ਵੇਖਣ ਡਿਆ।
ਹਾਂ, ਮੈਂ ਵੀ ਵੇਖਣ ਡਈ ਤੁਸੀਂ ਕੀ ਕਰਤੂਤ ਘੋਲਣ ਲੱਗੇ ਸੀ। ਜੇ ਮੈਂ ਜਰੀ ਕੇ ਨਾਮ ਦੀ ਤਾਂ ਕਰਤਾ ਸੀ ਨਾ ਕੰਮ ਤੁਸੀਂ
ਉਹ
ਉਹ ਅੱਖਾਂ 'ਚ ਗੋਡੇ ਗੋਡੇ ਘੱਟਾ ਪੈਣਾ, ਤੇਰੀ ਜ਼ਬਾਨ ਹੀ ਚੱਲੀ ਜਾਣੀ।
ਮੇਰੇ।
ਤੋਰਾ ਆ ਜਾ,
ਤੇ ਚਲੋ, ਮੇਰਾ ਤੇ ਕੀਤਾ ਕਰਾਇਆ ਸਾਰਾ ਖੂਹ ਚ ਪਾ ਦੇਣ ਲੱਗੇ ਸੀ ਨਾ ਅੱਜ।
ਹਾਂ, ਪਾਤਾ ਪਾਤਾ।
ਓ ਆ ਜਾ।
ਹਾਂ, ਉਹਦੀ ਮੈਂ ਸਾਂਭ ਸੰਭਾਲ ਕਰਨ ਡਈ ਉਹਦੀ।
ਬੜੀ ਤੂੰ ਉਹਦੀ ਸਾਂਭ ਸੰਭਾਲ ਕਰਦੀ, ਤੂੰ ਫਰਿੱਜ ਚ ਲਾਇਆ ਉਹਨੂੰ।
ਹਾਂ, ਸਾਂਭਣ ਡਈ ਸੀ ਮੈਂ। ਚਲੋ ਚਲੋ ਤੁਸੀਂ।
ਗੱਲਾਂ ਮਾਰਦੀ ਤੂੰ। ਸ਼ੁਕਰ ਕਰ ਤੈਨੂੰ ਇਹੋ ਜਿਹਾ ਮਿਲਿਆ, ਜੇ ਕਿਤੇ ਮੇਰੇ ਵਰਗਾ ਹੁੰਦਾ ਨਾ, ਜ਼ਬਾਨ ਕੱਟ ਕੇ ਫਰਿੱਜ ਚ ਲਾਈ ਹੋਣੀ ਸੀ ਤੇਰੀ।
ਤੂੰ ਵੀ ਭਾਈਏ ਨਾਲ ਜਾਣ ਕੇ ਐਵੇਂ ਹੀ।
ਕਿੱਦਾਂ ਬੋਲਦੀ ਚਬੜ ਚਬੜ, ਭੂਏ ਚੜਾਈ ਇਹਨਾਂ ਨੇ।
ਹਾਏ, ਕੀ ਕਰਨ ਡਈ ਆ? ਕਿੰਨੀ ਨੇਰੀ ਆਉਣ ਡਈ ਆ। ਆਜੋ ਅੰਦਰ ਆਓ।
ਚਲ ਫੇਰ ਤੇ ਕੋਈ ਗੱਲ ਨਹੀਂ।
ਬੱਦਲ ਵੀ ਕਿੱਦਾਂ ਲਿਸ਼ਕਣ ਡਿਆ। ਤੁਸੀਂ ਕਿੱਥੋਂ ਆਏ ਆ?
ਮੈਂ ਤੇ ਅੱਡੇ ਨੂੰ ਗਿਆ ਤੇ ਉਹ ਫੇਰ ਅੱਡਾ ਲਾ ਕੇ ਪਿੱਛੇ ਕੀ ਗੱਲ ਹੋਈ ਆ?
ਉਹ ਤੇ ਰੋਜ਼ ਦਾ ਹੀ ਕੰਮ ਵਾ, ਨਵਾਂ ਕੰਮ ਵਾ? ਕੀ ਪਤਾ ਕੀ ਗੱਲ ਹੋਈ ਹੋਣੀ ਫੇਰ ਉਹਨਾਂ ਦੀ।
ਭਰਦ ਵਾਲੀ ਗੱਲ ਆ, ਕਿਤੇ ਟਿਕਾ ਹੀ ਹੈ ਨਹੀਂ ਨਾ।
ਆ ਨਿਆਣਿਆਂ ਨੂੰ ਅੰਦਰ ਕਰੋ, ਮੈਨੂੰ ਡਰ ਬੜਾ ਆਉਣ ਡਿਆ ਜੇ।
ਆ ਜਾਓ, ਆ ਜਾਓ।
ਵੱਡਾ ਬਹੁਤ ਲੱਗਾ।
ਵੇਖੀ, ਮੈਂ ਸਵੇਰੇ ਲਾਮਾ ਦਿੰਨੀ ਤਾਈ ਨੂੰ ਸੋਨੂ ਦਾ ਦੇਣਾ ਸਵੇਰੇ ਮੈਂ, ਹੁਣ ਤੇ ਆ ਗਈ ਆ ਮੈਂ।
ਆਜੋ ਪੁੱਤ। ਕੀ ਹੋ ਗਿਆ ਵਾ? ਕਾਹਦਾ ਰੌਲਾ ਤੁਹਾਡਾ ਹੁਣ?
ਹੋਣਾ ਕੀ ਆ ਦੀਦੀ, ਮੈਂ ਤਾਂ ਚੰਗੇ ਵੇਲੇ ਉੱਤੇ ਚਲ ਗਈ। ਆ ਜਿਹੜਾ ਸੋਨੂ ਆ, ਫੇਰ ਇਹਨੂੰ ਸ਼ਰਾਬ ਵੱਲੋਂ ਕਹਿਣ ਡਿਆ ਸੀ।
ਹਾਂ ਹਾਂ, ਹਾਏ, ਐਡੀ ਵੱਡੀ ਸਜ਼ਾ ਮਿਲੀ, ਤੂੰ ਹਜੇ ਵੀ ਨਹੀਂ ਹਟਦਾ।
ਉਹ ਨਹੀਂ ਕਹਿਣ ਡਿਆ, ਉਹਦੇ ਮਜ਼ਾਕ ਲੱਗਾ ਸੀਗਾ।
ਆ
ਹਾਂ।
ਮੈਂ ਨਾਲੇ ਸ਼ਰਾਬ ਪੀ ਲੂੰਗਾ।
ਭਰਾਵਾ, ਗੱਲ ਸੁਣ ਮੇਰੀ,
ਹਾਂ
ਉਹ ਵੀਰ ਵੀਰ, ਉਹ ਵੀਰ ਨਹੀਂ ਪੀਣਾ ਨਾ
ਹੁਣ ਨਾ ਪੀਵੀਂ, ਰੱਬ ਦਾ ਵਾਸਤਾ, ਹੁਣ ਨਾ ਪੀਵੀਂ।
ਹਾਂ,
ਹੀ ਉਹ ਮੈਨੂੰ ਕਹਿਣ ਡਿਆ, ਉਹਦੇ ਮਜ਼ਾਕ ਲੱਗਾ ਸੀ।
ਬੜਾ ਮਜ਼ਾਕ ਕਰਦਾ।
ਆਂਦਾ ਮੈਂ ਤੇਰੇ ਮੂੰਹ ਨੂੰ ਗਲਾਸੀ ਲਾਵਾਂ, ਏਦਾਂ ਓਦਾਂ ਹੱਸਣ ਡਿਆ ਸੀ।
ਮੈਂ ਤੇ ਉੱਤੇ ਚਲ ਗਈ ਸੀ।
ਮੇਰੀ ਗੱਲ ਸੁਣ, ਹੁਣ ਸੁੱਖ ਨੇ ਸੁਣ ਲਿਆ ਤੇ ਤੁਹਾਨੂੰ ਹੁਣ ਮਜ਼ਾਕ ਸੁੱਝਣ ਡਿਆ ਪਿਆ। ਕੀ ਪਤਾ ਤੁਸੀਂ ਪੱਕੀਆਂ ਨਹੀਂ ਪਕਾਉਂਦੇ ਦੋਵੇਂ ਜਾਣੇ।
ਵੇਖ,
ਕੋਈ ਨੀ, ਮੈਂ ਸੋਨੂ ਨਾਲ ਗੱਲ ਕਰੂੰਗਾ, ਆਹ ਮਖੌਲ ਵੀ ਨਹੀਂ ਨਾ ਕਰਨਾ। ਤੂੰ ਜਾ ਅੰਦਰ ਬਹਿ, ਜਾ ਅੰਦਰ,
ਸਵੇਰੇ ਦੱਸਣਾ ਮੈਂ ਤਾਈ ਨੂੰ, ਲਾਮਾ ਲੈ ਕੇ ਜਾਣਾ ਤਾਈ ਵੱਲ, ਵੇਖਿਓ ਹੁਣ ਭਲਾ। ਫੇਰ ਮੈਂ ਪੁੱਛੂੰਗੀ ਨਾ ਲਾਗੇ ਬਿਠਾ ਕੇ ਵੀ
ਚੱਲ ਅੰਦਰ ਜਾ, ਚੱਲ ਆ।
ਆਏ ਨਿਆਣੇ ਅੰਦਰ ਕਰੀਏ ਪਾਣੀ।
ਕਿਹੜਾ ਮਜ਼ਾਕ ਹੀ।
ਨਿਆਣੇ ਕਰ ਅੰਦਰ,
ਚੱਲ ਆ, ਚਲੋ ਆਓ,
ਹਾਂ,
ਚਲੋ ਨਿਆਣੇ ਅੰਦਰ ਕਰੋ।
ਚੱਲ ਅੰਦਰ ਆ।
ਚਲੋ ਤੁਸੀਂ ਵੀ ਅੰਦਰ।
ਚੱਲ ਫਤਿਹ ਅੰਦਰ
ਹੈ ਨਿਆਣੇ ਵੀ ਕਿਤੇ ਆਖੇ ਨਹੀਂ ਲੱਗਦੇ।
ਫਤਿਹ, ਚੱਲ ਅੰਦਰ।
ਚੱਲ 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 ਚੱਲ।
ਆ ਜਾਓ ਹੁਣ।
ਸਾਬੀ, ਹੁਣ ਹੀ ਤੇਰੇ ਕੰਨਾਂ ਨੂੰ ਹੱਥ ਲੱਗ ਜਾਣ ਹੈ, ਥੋੜੀ ਬਹੁਤੀ ਅਕਲ ਕਰ, ਹਟਦਾ ਹੀ ਨਹੀਂ ਤੂੰ।
ਅਕਲ ਕਿੱਥੇ ਆ ਦੀਦੀ? ਇੰਨੀ ਜ਼ਹਿਮਤ ਪਾ ਲਈ ਤਾਂ ਵੀ ਨਹੀਂ ਅਕਲ ਆਉਣ ਡਈ ਕਿ ਕੀ ਪਤਾ ਕਦੋਂ ਆਉਣੀ ਆ।
ਮੰਮੀ ਅੰਦਰ ਡੀਕਣ ਡਈ ਆ। ਜੇ ਹੁਣ ਮੰਮੀ ਨੂੰ ਪਤਾ ਲੱਗੇ ਵੀ ਤੂੰ ਉਧਰ ਨੂੰ ਉੱਡਿਆ ਸੀ, ਮੰਮੀ ਨੇ ਤੇਰੇ ਸਿਰ ਦੇ ਵਿੱਚ ਛਿੱਤਰ ਮਾਰਨੇ ਆ ਵੀ ਤੂੰ ਹਜੇ ਵੀ ਨਹੀਂ ਹਟਿਆ।
ਭਾਬੀ ਭਾਬੀ, ਮੇਰੀ ਜ਼ਬਾਨ ਵੇਲਾ ਸ਼ਾਂਤ ਆ, ਮੈਂ ਤੁਹਾਡੀਆਂ ਗੱਲਾਂ ਸੁਣ ਡਿਆ। ਜਦੋਂ ਮੈਂ ਕਰੀ ਕਹਿਤਾ ਵੀ ਉਹਨੇ ਮੇਰੇ ਨਾਲ ਮਜ਼ਾਕ ਕੀਤਾ ਵਾ।
ਆਹੋ, ਉੱਤੇ ਮੈਂ ਚਲ ਗਈ ਨਾ ਤਾਂ ਮਜ਼ਾਕ ਹੀ।
ਉਹ ਚੱਲ ਸੁੱਖ, ਤੂੰ ਵੀ ਹੌਸਲਾ ਕਰ, ਕੋਈ ਗੱਲ ਨਹੀਂ, ਪੁੱਛ ਲਾਂਗੇ ਸੋਨੂ ਨੂੰ ਵੀ। ਤਰਕਾਲ ਸਿੰਧਾਂ ਨਾਲ ਲੜਾਈ ਨਹੀਂ ਪਾਈ ਦੀ ਹੋਈ।
ਪੁੱਛਣਾ ਕੀ ਬਥੇਰੀ, ਫਿਰ ਮੈਂ ਵੀ ਕਰਕੇ ਆਈ ਹੁਣ ਜਿੰਨੀ ਮੇਰੇ ਕੋ ਹੋਈ ਨਾ।
ਉਹ ਇਹਨੇ ਤੇ ਚੰਗਾ ਉਹਨਾਂ ਤਮਾਸ਼ਾ ਲਾਇਆ, ਏਦਾਂ ਥੋੜੀ ਹੁੰਦਾ ਜਵਾਈ ਭਾਈ ਸਾਡਾ।
ਸੁੱਖ, ਉਹਨੂੰ ਇੰਨੀ ਗੱਲ ਕਹਿਣੀ ਭਾਈ ਜਵਾਈ ਭਾਈ ਨਾ ਸ਼ਾਂਤ ਹੋ ਕੇ ਤੂੰ ਗੱਲ ਕਰ ਲੈਣੀ ਸੀ ਵੀ ਅੱਗੇ ਕੰਨਾਂ ਨੂੰ ਹੱਥ ਨਹੀਂ ਲੱਗੇ।
ਹਾਂ, ਹਾਏ ਦੀਦੀ, ਕਿਹੜਾ ਮੈਂ ਸ਼ਾਂਤ, ਮੈਨੂੰ ਤਾਂ ਤੰਤਰੇ ਛੱਤੀ ਕੱਪੜੇ ਅੱਗ ਲੱਗ ਗਈ ਉੱਥੇ।
ਇਹ ਉਹਨੂੰ ਕਹਿੰਦੀ ਸ਼ਰਮ ਕਰ।
ਮੈਨੂੰ ਤਾਂ ਉੱਥੇ ਕਿਤੇ ਗੁੱਸਾ ਚੜ ਚੜ ਜਾਣ ਡਿਆ ਸੀ।
ਨਹੀਂ,
ਇੰਨਾ ਮੈਂ ਪਈ ਦੁੱਖ ਵਿੱਚ ਤੇ ਫੇਰ ਇਹਨਾਂ ਨੂੰ ਸ਼ਰਾਬਾਂ ਸੁੱਝਣ ਡਈਆਂ ਵਾ।
ਉਹਨੂੰ ਇੰਨੀ ਗੱਲ ਕਹਿਣੀ ਸੀ ਵੀ ਕਿੰਨਾ ਪੈਸਾ ਤੇ ਸਾਡਾ ਲੱਗ ਗਿਆ, ਘਰ ਧੁੱਪ ਗਿਆ ਤੇ ਉਹ ਉਹਦੀਆਂ ਬਾਹਾਂ ਹਜੇ ਲੱਗਣ ਵਾਲੀਆਂ, ਤੇ ਤੂੰ ਥੋੜੀ ਬਹੁਤੀ ਵਿਚਾਰ ਕਰ।
ਭਾਬੀ, ਉਦੋਂ ਦੀ ਸਾਡੇ ਘਰ ਲੜਾਈ ਨਹੀਂ ਹੋਈ ਜਦੋਂ ਦੀ ਮੇਰੇ ਸੱਟ ਲੱਗੀ। ਸ਼ਾਂਤ ਦਿਮਾਗ ਏਦਾਂ ਹੀ ਵੀ ਬੜਾ ਵਧੀਆ ਹੋ ਗਿਆ।
ਤੇ ਲੜਾਈ ਤੂੰ ਹੀ ਪਾਉਣਾ ਵਾ।
ਅੱਜ ਆ ਨਵੀਂ ਯਾਰ, ਮੈਨੂੰ ਤੇ ਹੋਰ ਤਰ੍ਹਾਂ ਹੋਣ ਡਿਆ ਵੀ ਲੜਾਈ ਹੋਣ।
ਤੇ ਲੜਾਈ ਵੀ ਤੁਹਾਡੇ ਤੋਂ ਹੀ ਛਿੜੀ ਆ। ਤੁਸੀਂ ਵੀ ਜਾ
ਪਹਿਲੋਂ ਵੀ ਮੇਰੇ ਤੋਂ ਲੜਾਈ ਰਹਿੰਦੀ, ਹੁਣ ਵੀ ਮੇਰੇ ਤੋਂ।
ਤੇ ਤੁਸੀਂ ਛੇੜੀ ਜਾ ਕੇ ਤੁਸੀਂ ਸਵਾਦ ਲਾਉਣ ਡਏ ਨਾਲ।
ਉਹ ਚਲੋ ਦੋਵੇਂ ਜਾਣੇ ਚੁੱਪ ਕਰੋ ਤੁਸੀਂ ਹੁਣ।
ਇੱਕ ਪਾਸੇ ਚਬੱਚਾ ਵਾ, ਇੱਕ ਪਾਸੇ ਖੂਹ ਆ। ਇਹਦੇ ਵਰਗਾ ਪੀ ਕੇ ਫੇਰ ਪੱਕਾ ਭਾਵੇਂ ਇੱਕ ਚਬੱਚੇ ਚ ਡਿੱਗ ਜੇ।
ਉਹ ਕਿਤੇ ਨਹੀਂ ਪੀਂਦਾ, ਕਿਤੇ ਨਹੀਂ ਪੀਂਦਾ। ਤੁਸੀਂ ਤਾਂ ਮੇਰਾ ਜਾਣ ਕੇ ਨਾ ਉਹ ਗੱਲ ਵੀ ਸਾਬੀ ਨਾ ਕਿਹਾ ਕਰੋ, ਸ਼ਰਾਬੀ ਕਿਹਾ ਕਰੋ।
ਹਾਂ, ਕਿਆ ਕਰੋ ਇੱਥੇ ਹੁਣ ਜਿੰਨਾ।
ਤੇ ਜਦੋਂ ਤੂੰ ਸ਼ਰਾਬੀ ਸੀ ਉਦੋਂ ਤੈਨੂੰ ਫਿਰ ਸਾਬੀ ਨਹੀਂ ਕਹਿਣਾ ਚਾਹੀਦਾ, ਸ਼ਰਾਬੀ ਕਹਿਣਾ ਚਾਹੀਦਾ। ਗਲਤੀ ਹੋ ਗਈ, ਗਲਤੀ ਹੋ ਗਈ ਸਾਡੇ ਕੋਲ।
ਕਹਿੰਦੇ ਕਿਉਂ ਨਹੀਂ ਰਹੇ ਤੁਸੀਂ ਉਹ?
ਹਾਂ
ਵੀਰ, ਜਾ ਭਾਬੀ ਨੂੰ ਕਹਿ ਕੇ ਰੋਟੀਆਂ ਰਾਟੀਆਂ ਪਕਾ ਲਓ ਜਾ ਕੇ ਜਾ।
ਉਹ ਜਾਓ ਤੁਸੀਂ ਉੱਠੋ, ਕਰੋ ਕੰਮ ਧੰਦਾ।
ਹਾਂ, ਪਕਾ ਲੈਂਦੇ। ਮੁੜ ਕੇ ਇਹ ਬੜੇ ਪਰਦੇ ਪਾਉਣੇ ਆਉਂਦੇ ਆ, ਉਹ ਕੰਮ ਕਰ ਲੋ ਤੇ ਜੇ ਕੰਮ ਕਰ ਲੋ। ਆਪਾਂ ਨਿਆਣੀਆਂ, ਸਾਨੂੰ ਨੀ ਦੇਖਦਾ ਕੰਮ ਦਾ, ਕਰ ਲਾਂਗੇ ਕੰਮ।
ਸਾਬੀ, ਮੇਰੀ ਗੱਲ ਸੁਣ ਬਹੂ, ਘਰ 'ਚ ਲੜਾਈ ਨਹੀਂ ਪਾਉਣੀ ਚਾਹੀਦੀ।
ਹਾਂ
ਕਲਾ ਕਲੇਸ਼ ਦਾ ਮੂੰਹ ਕਾਲਾ ਹੁੰਦਾ ਵਾ।
ਮੂੰਹ ਕਾਲਾ ਕੰਨ ਕੌਣ ਡਿਆ ਵਾ? ਕੌਣ ਡਿਆ ਕਲਾ ਕਲੇਸ਼ ਪਾਉਣ?
ਤੂੰ ਨਾ ਉਹਦੇ ਲਾਗੇ ਜਾਂਦਾ, ਨਾ ਉਹ ਤੈਨੂੰ ਸੁਲਾ ਮਾਰਦਾ ਤੇ ਨਾ ਲੜਾਈ ਪੈਂਦੀ।
ਕਿਤੇ ਨਹੀਂ ਉਹਨੇ ਸਲਾਮ ਮਾਰੀ, ਤੁਸੀਂ ਤੇ ਇੱਕੋ ਹੀ ਗੱਲ ਇੱਕੋ ਰੱਟ ਲਾ ਕੇ ਬੈਠੀਆਂ ਜੇ।
ਚਲੋ ਬੱਸ ਕਰੋ ਹੁਣ, ਗੱਲ ਤੇ ਮਿੱਟੀ ਪਾਓ, ਸਵੇਰੇ ਦਿਨ ਚੜੂਗਾ, ਗੱਲ ਕਰਕੇ ਵੇਖ ਲਾਂਗੇ, ਐਵੇਂ ਰੌਲਾ
ਮੈਂ ਵੀ ਲਾਮਾ
ਜਦੋਂ ਮੰਮੀ ਦਾ
ਨਾ ਪਾਓ।
ਦੇਣਾ, ਮੈਂ ਤੇ ਗੱਲ ਨਿਬੇੜਨੀ, ਫਿਰ ਇੱਕ ਪਾਸੇ ਕਰਨੀ ਸਵੇਰੇ।
ਕੋਈ ਨੀ ਨਿਬੇੜਾਂਗੇ, ਜਾਓ ਰੋਟੀ ਟੁੱਕ ਕਰੋ, ਨਿਆਣੇ ਦਾ ਭੁੱਖ
ਹਾਂ,
ਇਹਦੇ ਨਾ ਭਾਈ ਵੀਰ, ਇਹਨੂੰ ਫੜਾ ਦੋ ਗੜਾਸੀ ਗੜੂਸੀ ਤੇ ਕਹਿ ਭਾਈ ਨੂੰ ਮਾਰ ਦੇ, ਨਹੀਂ ਤੇ ਗਲ ਲਾ
ਭੁੱਖ ਕਰਨ।
ਨਾ ਗੱਲ ਆ
ਦੇ ਇਹਦਾ।
ਉਹ ਮਹਾ ਕੂੰਠਾਂ ਲੱਗੇ, ਕੂੰਠਾਂ ਬਣਿਆ ਰਹਿਣ ਦੋ।
ਦੇ ਇੱਥੇ। ਉਹ ਬਾਬਾ ਆ ਸੁੱਖ, ਰੋਟੀ ਰੋਟੀ ਪਕਾਈਏ।
ਉੱਥੇ ਹੁਣ ਹੈ ਨਾ, ਉੱਥੇ ਵੀ ਕੋਈ ਇਦਾਂ ਦੀ ਕੋਈ ਗੱਲਬਾਤ ਹੋਣੀ, ਤਾਂ ਹੀ ਤਾਂ ਉਹਨਾਂ ਨੇ ਫਿਰ ਕੱਢਿਆ ਇੱਥੇ। ਆਪਣੇ ਪਿੰਡ ਨਹੀਂ, ਜਿੱਥੇ ਸਹੁਰਿਆਂ ਦੇ ਪਿੰਡ ਆਣ ਕੇ ਰਹਿਣ ਡਿਆ ਫਿਰ।
ਤੈਨੂੰ ਮੈਂ ਕਹਿਣ ਡਿਆ, ਤੇਰਾ ਇਹ ਫਰਜ਼ ਬਣਦਾ ਮਿਹਣਾ ਮਾਰਨ ਦਾ ਇਹੋ ਜਿਹਾ ਉਹਨੂੰ
ਨਹੀਂ ਰੱਖਿਆ ਨਾ ਤਾਈ ਨੂੰ ਹੁਣ।
ਮੇਣਾ ਮਰ ਤੇ ਤੁਹਾਡਾ ਫਰਜ਼ ਹੈ।
ਤੂੰ ਵੀ ਹੱਥ ਨਹੀਂ ਕਰਨ ਵਾਧੀ ਜਾਂਦੀ ਆ ਤੂੰ ਵੀ।
ਆਹੋ।
ਚੱਲ ਮੇਰੀ ਗੱਲ ਸੁਣ, ਬੱਸ ਕਰੋ।
ਉਹ ਭਾਬੀ, ਇਹਦਾ ਫਰਜ਼ ਬਣਦਾ ਹੀ ਨਹੀਂ ਗੱਲ ਕਹਿਣ ਦਾ।
ਦੀਦੀ, ਮੇਰਾ ਤੇ ਨਹਾਉਣ ਧੋਣ ਮੁੱਕਾ ਸੀ ਇਹਦੇ ਬਦਲੇ।
ਮੈਨੂੰ ਦਿਮਾਗ 'ਚ ਹੀ ਨਹੀਂ ਸੱਚ, ਇਹ ਕਹਿੰਦੀ ਤੂੰ ਇੱਥੇ ਆਣ ਕੇ ਕੀ ਰਹਿਣ ਡਿਆ ਇੱਥੇ?
ਹਾਂ
ਅਏ ਤੂੰ ਸਹੁਰਿਆਂ ਦੇ ਘਰ ਆਣ ਕੇ ਰਹਿਣ ਡਿਆ, ਇੱਥੇ ਦੀਆਂ ਰੋਟੀਆਂ ਪੱਕੀਆਂ ਖਾ।
ਚੱਲ ਸੁੱਖ, ਤੈਨੂੰ ਆਹ ਗੱਲ ਨਹੀਂ ਕਹਿਣੀ ਚਾਹੀਦੀ।
ਇਹ ਗੱਲ ਕੋਈ ਇਹ ਰੋਟੀ ਦੇਣ ਜਾਂਦੀ ਉਹਨੂੰ।
ਦੀਦੀ, ਤੁਹਾਡੇ ਸਾਹਮਣੇ ਮੇਰੀ ਮੇਰੀ ਰੋਟੀ ਦੀ ਬੁਰਕੀ ਛੁੱਟ ਗਈ ਇਹਦੇ ਬਦਲੇ। ਕਦੀ ਇਹਦੇ ਮਗਰ ਸਾਰਾ ਸਾਰਾ ਦਿਨ, ਕਦੀ ਆਓ ਜਾਈ, ਮੁੰਡਾ ਮੇਰਾ ਚੱਪਾ ਜਿੰਨਾ ਰੁੱਲ ਚੱਲਿਆ।
ਓਏ ਉਹ ਤੇਰਾ ਦੀਨ ਧਰਮ ਆ, ਤੈਨੂੰ ਉਹ ਕਰਨਾ ਹੀ ਪੈਣਾ ਵਾ।
ਤੇ ਕਰਨਾ ਪੈਣਾ ਫਿਰ, ਤੁਸੀਂ ਮੂੰਹ ਰੱਖ ਲਓ ਆਪਣਾ।
ਹਾਂ, ਵਿਆਹੀ ਮੇਰੇ ਨਾਲ, ਤੈਨੂੰ ਕਰਨਾ ਹੀ ਪੈਣਾ ਵਾ।
ਹਾਂ, ਤੇ ਮੂੰਹ ਰੱਖੋ।
ਸੁੱਖ, ਮੇਰੀ ਗੱਲ ਸੁਣ, ਤੈਨੂੰ ਉਹ ਸੋਨੂ ਨੂੰ ਇੰਨੀ ਗੱਲ ਨਹੀਂ, ਆਪਣੇ ਹੱਥੀਂ ਚੁੱਕ ਕੇ ਲਿਆਂਦਾ ਵਾ। ਉਹਨਾਂ ਦਾ ਜਦੋਂ ਹੁਣ ਹੈ ਨਹੀਂ ਭਰਾ ਤੇ ਉਹਨੇ ਇੱਥੇ ਹੀ ਰਹਿਣਾ ਸੀ, ਹੋਰ ਉਹਨੇ ਕਿੱਥੇ ਰਹਿਣਾ ਸੀ? ਦੱਸ ਕੇ ਆਇਆ ਉਹ ਵੀ।
ਤੇ ਜਦੋਂ ਉਹਨੇ ਤੁਹਾਨੂੰ ਕਿਹਾ ਵੀ ਆਹ ਤੇਰੀਆਂ ਲਾਲਚ ਚ ਬਾਹਾਂ ਲੱਥੀਆਂ ਵਾ, ਉਦੋਂ ਨੀ ਤੁਹਾਨੂੰ ਉਹ ਗੱਲ ਨਹੀਂ ਸੁਣੀ।
ਤੇ ਸੱਚ ਹੀ ਬੋਲਣ ਡਿਆ ਵਾ।
ਚੱਲ ਦਫਾ ਕਰੋ ਗਾਂ, ਰੋਟੀਆਂ ਪਕਾਈਏ, ਆ ਜਾਓ।
ਸੱਚ ਸਾਰੇ ਸੱਚ ਹੀ ਆਂਦੇ, ਮੈਂ ਹੀ ਝੂਠੀ ਆ, ਮੈਨੂੰ ਹੀ ਨਰਕ ਚ ਪਾਇਆ। ਮੈਂ ਹੀ ਦੁੱਖ ਵੇਖੇ ਫਿਰ, ਮੈਂ ਹੀ ਦੁੱਖ ਵੇਖਿਆ ਨਾ ਤੁਹਾਡੇ ਨਾਲ, ਹੋਰ ਤਾਂ ਨਹੀਂ ਕਿਸੇ ਨੇ ਵੇਖਿਆ।
ਜਾ ਜਾ ਤੁਰੀ ਜਾ ਇੱਥੋਂ, ਜਾ। ਧੰਨਵਾਦ।
ਹਾਂ, ਧੰਨਵਾਦ। ਪਰੇ ਕਰੋ ਫਿਰ ਲੱਤਾਂ,
ਪਰੇ ਉਹ ਨਹੀਂ ਲੰਘਦਾ, ਹੁਣ ਸਾਡੇ ਗੋਡੇ ਤੋੜਨੇ ਹੀ ਆ ਤੂੰ।
ਐਂ ਦੀ ਲੰਘਣਾ ਮੈਂ ਵੀ।
ਹੱਥ ਵਾਲੀ ਗੱਲ ਆ ਨਾ।
ਹਾਂ, 8 ਵੱਜ ਗਏ ਆ ਤੇ ਸੋਨੂੰ ਪਤਾ ਨਹੀਂ ਕਿੱਥੇ ਆ। ਵੇਖਾਂ, ਕੁੜੀ ਆਖਣ ਡਈ ਆ ਵੀ ਭਾਜੀ ਨੂੰ ਆਖ ਰੋਟੀ ਤਾਜੀ ਤਾਜੀ ਖਾ ਲੇ। ਮੇਰਾ ਤਾਂ ਅੱਗੇ ਲੱਕ ਦੁਖਣ ਡਿਆ ਸੀ ਤੇ ਮੈਂ ਤਾਂ ਲੰਮੀ ਪਈ ਸੀਗੀ। ਪਤਾ ਨਹੀਂ ਛਿੱਟਾਂ ਵੀ ਆਉਣ ਡਈਆਂ ਆਵੇ ਮਾੜੀਆਂ ਮਾੜੀਆਂ। ਵੇ ਸੋਨੂ, ਵੇ ਸੋਨੂ, ਸੋਨੂ।